ਜੀ, ਪੰਜਾਬ ਦੇ ਹਾਲਾਤ ਲੋਕਾਂ ਨੂੰ ਪੁੱਛੋ, ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਸੁਖੀ ਹੈਗਾ ਜਾਂ ਸੌਖਾ ਹੈਗਾ। ਦਿਨ ਦਿਹਾੜੇ ਕਤਲ, ਬਰਨਾਲੇ ਜ਼ਿਲ੍ਹੇ 'ਚ ਸਰਪੰਚ ਨੂੰ ਜਿਵੇਂ ਦਿਨ ਦਿਹਾੜੇ ਉਹਦਾ ਕਤਲ ਕਰਤਾ। ਰੋਜ਼ ਘਟਨਾਵਾਂ ਹੋ ਰਹੀਆਂ ਨੇ। ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੈ, ਕਿਉਂਕਿ ਸਰਕਾਰ 'ਚ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਮੁੱਖ ਮੰਤਰੀ ਦੇ ਉੱਤੇ ਤਾਂ ਦਿੱਲੀ ਵਾਲੇ ਬੈਠੇ ਹੋਏ ਨੇ। ਦਿੱਲੀ ਵਾਲਿਆਂ ਨੂੰ ਪੰਜਾਬ ਦੇ ਨਾਲ ਕੀ ਲਗਾਵ? ਤੇ ਮੁੱਖ ਮੰਤਰੀ ਇਕੱਲੇ ਆਪ ਦੀ ਕੁਰਸੀ ਤਾਈਂ ਸੀਮਿਤ ਹੈਗਾ। ਹੁਣ ਤੁਸੀਂ ਦੇਖੋ, ਜਿੱਥੇ ਵੀ ਕਿਤੇ ਲੋਕਾਂ ਨੂੰ, ਇੱਥੇ ਵੀ ਜਿੰਨੇ ਖੜੇ ਆ, ਪੁੱਛੋ ਜੇ ਕਿਸੇ ਨੇ ਮੁੱਖ ਮੰਤਰੀ ਦੇ ਦਰਸ਼ਨ 4 ਸਾਲਾਂ 'ਚ ਜੇ ਕੀਤੇ ਨੇ। ਆ ਬੀਬੀਆਂ ਖੜੀਆਂ ਨੇ, ਇਹਨਾਂ ਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਫਾਰਮ ਭਰਾਏ ਸੀਗੇ। 4 ਸਾਲ ਪੂਰੇ ਹੋ ਗਏ, 1000 ਰੁਪਏ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਲੇਕਿਨ ਪੰਜਾਬ ਦੇ ਉੱਤੇ 4 ਸਾਲਾਂ 'ਚ 2 ਲੱਖ ਕਰੋੜ ਦਾ ਕਰਜ਼ਾ ਇਹ ਆਮ ਆਦਮੀ ਸਰਕਾਰ ਨੇ ਲੈ ਲਿਆ। ਇਹ 2 ਲੱਖ ਕਰੋੜ ਦੇ ਨਾਲ ਕਿਤੇ ਕੋਈ ਨਵਾਂ ਸਕੂਲ ਬਣਿਆ? ਇਹ ਤਲਵੰਡੀ ਹਲਕੇ ਦੇ ਲੋਕਾਂ ਨੂੰ ਪੁੱਛ ਲਓ, ਇਹਨਾਂ ਦੇ ਪਿੰਡ ਵਿੱਚ, ਇਹਨਾਂ ਦੇ ਇਲਾਕੇ ਵਿੱਚ, ਆਂਢ ਗੁਆਂਢ ਦੇ ਇਲਾਕੇ ਵਿੱਚ, ਪੰਜਾਬ 'ਚ ਕਿਤੇ ਕੋਈ ਨਵੀਂ ਇੰਡਸਟਰੀ ਲਾਈ ਹੈ, ਕੋਈ ਕਾਲਜ ਬਣਿਆ ਹੈ, ਕੋਈ ਸਕੂਲ ਬਣਿਆ ਹੈ, ਕੋਈ ਨਵਾਂ ਕਾਰਖਾਨਾ ਲੱਗਿਆ ਹੈ? ਕੋਈ ਪੈਸੇ ਉਹ ਗਏ ਕਿੱਥੇ, ਕਿਸੇ ਨੂੰ ਪਤਾ ਹੀ ਨਹੀਂ ਕਿ ਇੰਨੇ ਪੈਸੇ ਲੈ ਕੇ। ਆਪਣੇ ਟਾਈਮ 'ਚ ਜੇ ਅਸੀਂ ਕਰਜ਼ਾ ਲੈਂਦੇ ਸੀ, ਥਰਮਲ ਪਲਾਂਟ ਬਣੇ ਤਾਂ ਕਿ ਬਿਜਲੀ ਪੂਰੀ ਹੋ ਜਾਏ। ਆ ਚਾਰੋਂ ਚੁਫੇਰੇ ਸੜਕਾਂ ਬਣੀਆਂ, ਲੋਕਾਂ ਨੂੰ ਆਟਾ, ਦਾਲ, ਪੈਨਸ਼ਨ, ਸ਼ਗਨ, ਮੈਰੀਟੋਰੀਅਸ ਸਕੂਲ ਬਣੇ। ਤਾਂ 100 ਚੀਜ਼ਾਂ ਆਪਾਂ ਗਿਣਾ ਸਕਦੇ ਹਾਂ, ਲੇਕਿਨ ਇਹ ਗਿਣਾਨ ਤਾਂ ਅਸੀਂ ਆਟੇ ਦਾਲ ਦੇ ਕਾਰਡ ਇਹਨਾਂ ਨੇ ਕੱਟਤੇ। ਪੈਨਸ਼ਨ ਜਿਹੜੇ ਕਹਿੰਦੇ ਸੀ ਵਧਾਉਣਗੇ, ਉਹ ਅੱਜ ਤਾਈਂ ਉਹ ਵਧੀ ਨਹੀਂ। ਸ਼ਗਨ ਸਕੀਮ ਇਹਨਾਂ ਨੇ ਰੱਦ ਕਰਤੀ। ਹਰ ਤਰ੍ਹਾਂ ਦੀ ਸਹੂਲਤ ਇਹਨਾਂ ਨੇ ਬੰਦ ਕਰਤੀ। ਫਿਰ ਇਹ ਪੈਸੇ ਕਿੱਥੇ ਜਾ ਰਹੇ ਨੇ? ਬਹੁਤ ਅਫਸੋਸ ਹੁੰਦਾ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ, ਉਸ ਇਲਾਕੇ 'ਚ ਮੁੱਖ ਮੰਤਰੀ ਸਾਹਿਬ ਪਹੁੰਚ ਕੇ ਕਹਿੰਦੇ ਕਿ ਹੁਣ ਜਲੰਧਰ ਦੀ ਬਾਈ ਇਲੈਕਸ਼ਨ ਆਈ ਤਾਂ ਜੀ ਉੱਥੇ ਕਹਿਤਾ ਕਿ ਹੁਣ ਤਾਂ ਮੇਰੀ ਰਿਹਾਇਸ਼ ਇੱਥੋਂ ਹੀ ਹੋਊਗੀ, ਇੱਥੋਂ ਸਰਕਾਰ ਚੱਲੂਗੀ। ਕਰੋੜਾਂ ਰੁਪਏ ਰਿਹਾਇਸ਼ ਤੇ ਰੈਨੋਵੇਸ਼ਨ 'ਚ ਖਰਚ ਕੇ ਇਲੈਕਸ਼ਨ ਖਤਮ ਹੋਈ ਤਾਂ ਮੁੱਖ ਮੰਤਰੀ ਮੁੜ ਕੇ ਦਿਖੇ ਨਹੀਂ। ਗਿੱਦੜਬਾਹਾ ਦੀ ਬਾਈ ਇਲੈਕਸ਼ਨ ਹੋਈ, ਕਹਿੰਦੇ ਨਹਿਰ ਕੱਢਾਂਗੇ। ਉਹ ਨਹਿਰ ਇਲੈਕਸ਼ਨ ਖਤਮ ਹੋਈ, ਉਹਦੇ ਬਾਅਦ ਨਹਿਰ ਦਾ ਨਾਮੋ ਨਿਸ਼ਾਨ ਨਹੀਂ। ਹੁਣ ਤਰਨ ਤਾਰਨ ਦੀ ਇਲੈਕਸ਼ਨ ਆਈ ਹੈ, ਕਹਿੰਦੇ 10-10 ਲੱਖ ਦਾ ਸਿਹਤ ਦਾ ਬੀਮਾ ਤਰਨ ਤਾਰਨ ਤੋਂ ਸ਼ੁਰੂ ਕਰ ਰਹੇ। 1000 ਰੁਪਏ ਤੋਂ ਬੀਬੀਆਂ ਨੂੰ ਦੇ ਨਹੀਂ ਸਕੇ, 10 ਲੱਖ ਕਿਹਨੂੰ ਮਿਲ ਜਾਣਾ ਹੈਗਾ? ਇਹ ਕੱਲੇ ਐਲਾਨ ਕਦੇ 16 ਮੈਡੀਕਲ ਕਾਲਜ ਬਣਾ ਦਾਂਗੇ। ਆਪ ਦੇ ਹਲਕੇ ਸੰਗਰੂਰ 'ਚ ਨੀਂਹ ਪੱਥਰ ਰੱਖਿਆ ਹੋਇਆ, ਅੱਜ ਤਾਈਂ ਉਹ ਮੈਡੀਕਲ ਕਾਲਜ ਨਹੀਂ ਬਣਿਆ। ਸੋ ਬੋਲੀ ਜਾਂਦੇ ਨੇ, ਜਿਹੜੀ ਇਹਨਾਂ ਦੀ ਇੱਕ ਹੁਨਰ ਹੈਗਾ ਸਟੇਜ। ਅੱਜ ਵੀ ਸੋਚਦੇ ਕਿ ਮੈਂ ਇਸ ਪੰਜਾਬ ਦਾ ਇੱਕ ਸਟੇਜ ਬਣਾ ਛੱਡਿਆ। ਸਾਰਾ ਪੰਜਾਬ ਹੜ੍ਹਾਂ 'ਚ ਡੁੱਬ ਗਿਆ। ਕਹਿੰਦੇ ਸੀ 20,000 ਦਵਾਂਗਾ, ਅੱਜ 2 ਮਹੀਨੇ ਹੋਣ ਨੂੰ ਆਏ ਨੇ, 20 ਰੁਪਏ ਕਿਸੇ ਨੂੰ ਨਹੀਂ ਪਹੁੰਚੇ। ਕਹਿੰਦੇ ਤੁਸੀਂ ਰੇਤਾ ਵੇਚ ਲਓ, ਤੇ ਕਹਿੰਦੇ ਉਹ ਹੁਣ ਉਹਦੇ ਵਿੱਚ ਵੀ ਰੋਕ ਲਾਤੀ ਕਿ 15 ਨਵੰਬਰ ਤਾਈਂ ਤੁਸੀਂ ਵੇਖੋ, 6-6 10-10 ਫੁੱਟ ਦਾ ਰੇਤਾ 15 ਨਵੰਬਰ ਤਾਈਂ ਲੋਕਾਂ ਦੇ ਕੋਲ ਪੈਸੇ ਕਿੱਥੇ ਨੇ ਕਿ ਉਹ ਰੇਤਾ ਕੱਢ ਸਕਣ ਤੇ ਆਪਣੀ ਜ਼ਮੀਨ ਨੂੰ ਤਿਆਰ ਕਰ ਸਕਣ। ਨਾ ਕਿਸੇ ਦੇ ਮੁਆਵਜ਼ੇ ਵੱਲੋਂ ਬਾਂਹ ਫੜ ਰਹੇ ਨੇ, ਨਾ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ 'ਚ ਫਿਰ ਵਸਾਉਣ ਵਾਸਤੇ ਨਾ ਉਹ ਬਾਂਹ ਫੜ ਰਹੇ ਨੇ। ਅੱਜ ਛੋਟੀ ਛੋਟੀ ਚੀਜ਼ਾਂ ਵਾਸਤੇ ਗਰੀਬਾਂ ਦੇ ਮਕਾਨ ਢਹਿ ਗਏ, ਕਿਸਾਨ ਦੀ ਫਸਲ ਮਰ ਗਈ। ਅੱਜ ਇੱਥੇ ਗਰੀਬਾਂ ਦਾ ਹਾਲ ਉਹ ਆਹ ਬੇਟੀ ਵਿਚਾਰੀ ਇੱਕ ਖੇਡਾ ਖੇਡਦੀ ਸੀਗੀ। ਇਹਨਾਂ ਨੂੰ ਕੋਈ ਪਤਾ ਹੀ ਨਹੀਂ, ਕਿਉਂਕਿ ਲੋਕਾਂ ਦੇ, ਗਰੀਬਾਂ ਦੇ ਜਿਹੜੀ ਸਕਾਲਰਸ਼ਿਪ ਹੁੰਦੀ ਸੀ, ਉਹ ਸਕਾਲਰਸ਼ਿਪ ਦੇ ਪੈਸੇ ਵੀ ਖਾ ਗਏ। ਹੁਣ ਤਾਂ ਪੰਜਾਬ ਨੂੰ ਵੇਚਣ 'ਚ ਲੱਗੇ ਹੋਏ ਨੇ, ਕਦੇ ਲੈਂਡ ਪੂਲਿੰਗ ਦੇ ਰਾਹੀਂ, ਕਦੇ ਪੰਚਾਇਤਾਂ ਤੋਂ ਪੈਸੇ ਮੰਗਾ ਲਓ, ਕਦੇ ਸਰਕਾਰ ਦੀ ਜ਼ਮੀਨ ਵੇਚ ਦੋ, ਬਸ ਪੰਜਾਬ ਨੂੰ ਵੇਚ ਵੇਚ ਕੇ ਇਸ ਪੰਜਾਬ ਦਾ ਹੱਲ ਕੀਤਾ ਹੈ। ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਜਾਗ ਜਾਓ। ਨਸ਼ਿਆਂ ਦੇ ਪੰਜਾਬ ਨੂੰ ਡੁਬੋਤਾ। ਇਹ ਆਪ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬਣਦੇ ਨੇ ਤੇ ਕਿਵੇਂ ਵਿਕਦੇ ਨੇ, ਤੇ ਹੁਣ ਬਣਦੇ ਨੇ ਤੇ ਵਿਕਦੇ ਨੇ, ਤਾਂ ਫਿਰ ਬੰਦ ਕਿਉਂ ਨਹੀਂ ਕੀਤੇ 4 ਸਾਲਾਂ ਤੋਂ? ਇਹਦਾ ਜਵਾਬ ਦੇ। ਜਿਹੜਾ ਮੂੰਹ ਖੋਲਦਾ ਹੈ ਫੜ ਕੇ ਜੇਲ੍ਹ 'ਚ ਬੰਦ ਕਰੇ। ਸਰਪੰਚ ਕਿਉਂ ਮਾਰਿਆ ਇਹਨੂੰ? ਬਰਨਾਲੇ ਦਾ ਸਰਪੰਚ ਕਿਉਂ ਮਰਿਆ? ਸਰਕਾਰ ਦੇ ਖਿਲਾਫ ਬੋਲਦਾ ਸੀ। ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਕਿਉਂ ਬੰਦ ਕੀਤਾ? ਕਿਉਂਕਿ ਸਰਕਾਰ ਦੀ ਪੋਲ ਖੋਲਦਾ ਸੀ। ਜਿਹੜਾ ਬੋਲਦਾ ਹੈਗਾ, ਭਾਵੇਂ ਮੀਡੀਆ ਹੋਏ, ਭਾਵੇਂ ਕੋਈ ਆਮ ਸਰਪੰਚ ਹੋਏ, ਭਾਵੇਂ ਕੋਈ ਲੀਡਰ ਹੋ, ਬਸ ਜ਼ੋਰ ਜ਼ਬਰ ਕਰਕੇ ਉਹਦੀ ਬੋਲਤੀ ਬੰਦ ਕਰ ਦੋ। ਜਿਸ ਦਿਨ ਇਲੈਕਸ਼ਨ ਦਾ ਜਾਬਤਾ ਲੱਗੂਗਾ, ਇਹਨਾਂ ਸਾਰੇ ਆਮ ਆਦਮੀ ਦੀ ਬੋਲਤੀ ਪੰਜਾਬ ਦੇ ਲੋਕੀ ਬੰਦ ਕਰਨਗੇ, ਕਿਉਂਕਿ ਹੁਣ ਪੰਜਾਬ ਨੂੰ ਬਚਾਉਣ ਦਾ ਸਮਾਂ ਆ ਗਿਆ।
ਬਈ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਕੰਮ ਹੁੰਦੇ ਸੀ। ਹੁਣ ਕਹਿੰਦੇ ਮੈਂਬਰ ਪਾਰਲੀਮੈਂਟ ਬਣਾਉਣ ਜਾ ਰਹੇ ਨੇ, ਰਾਜ ਸਭਾ ਮੈਂਬਰ, ਕਹਿੰਦੇ ਆਮ ਬੰਦਾ ਹੈ।
ਹੁਣ ਇਹਨਾਂ ਜਿਹੜਾ ਪੰਜਾਬ ਨੂੰ ਤਾਂ ਵੇਚੀ ਗਏ, ਦੇਖੋ ਪੰਜਾਬ ਦੀ ਇੰਨੀ ਲਾਲਚ ਕਿ ਪਾਰਲੀਮੈਂਟ 'ਚ ਲੋਕੀ ਜਾਂਦੇ ਨੇ ਪੰਜਾਬੀ ਜਿਹੜੇ ਉੱਥੇ ਆਵਾਜ਼ ਉਠਾਉਣ ਪੰਜਾਬ ਦੀ, ਇਹਨਾਂ ਨੇ ਉਹਨੂੰ ਵੀ ਧੰਦਾ ਬਣਾਤਾ। ਜਿਹੜੇ ਰਾਜ ਸਭਾ 'ਚ ਗਏ, ਪਹਿਲੇ ਵੀ ਸਾਰਿਆਂ ਨੂੰ ਪਤਾ, ਜਿਹੜੇ ਕਹਿੰਦੇ ਸੀ ਪਕੌੜੇ ਤਲਣ ਵਾਲੇ ਨੂੰ, ਪੈਂਚਰ ਲਾਉਣ ਵਾਲੇ ਨੂੰ, ਸਕੂਟਰੀ ਨੂੰ, ਵੋਲੰਟੀਅਰ ਨੂੰ ਅਸੀਂ ਅਹੁਦੇ ਦੇਵਾਂਗੇ, ਤੇ ਭੇਜੇ ਕਿੱਥੇ? ਉਹ ਕਰੋੜਪਤੀ, ਕੋਈ ਲਵਲੀ ਯੂਨੀਵਰਸਿਟੀ ਦਾ ਹੈੱਡ, ਕੋਈ ਕਿਤੇ ਹੋਰ ਅਰੋਰਾ ਵਰਗੇ ਕੋਈ ਬਿਜ਼ਨਸਮੈਨ ਵੱਡੇ। ਤੇ ਹੁਣ ਤਾਂ ਨਵੀਂ ਚੀਜ਼ ਸ਼ੁਰੂ ਕਰਤੀ ਕਿ ਪਹਿਲੇ ਤਾਂ ਰਾਜ ਸਭਾ ਦੀ ਸੀਟਾਂ ਵੇਚੀਆਂ, ਹੁਣ ਨਵਾਂ ਧੰਦਾ ਕੀ ਕਿ ਉਹਨੂੰ ਰਿਜ਼ਾਈਨ ਕਰਾ ਕੇ, ਇਲੈਕਸ਼ਨ ਲੜਾ ਕੇ, ਮੰਤਰੀ ਬਣਾ ਕੇ ਉਹੀ ਸੀਟ ਦੁਬਾਰਾ 100 ਕਰੋੜ ਦੀ ਇੱਕ ਹੋਰ ਬਿਜ਼ਨਸਮੈਨ ਨੂੰ ਵੇਚਤੀ। ਸੋ ਇਹ ਤਾਂ ਇਹਨਾਂ ਦੇ ਹਾਲਾਤ ਨੇ ਕਿ ਇਹ ਬਿਜ਼ਨਸਮੈਨ ਨੇ ਉੱਥੇ ਕਿਹੜਾ ਮੂੰਹ ਖੋਲਣਾ ਤੇ ਪੰਜਾਬ ਦਾ ਕਿਹੜਾ ਪੱਖ ਪੇਸ਼ ਕਰਨਾ। ਜੇ ਡਿਟੇਲ ਕੱਢੋ ਤਾਂ ਜਿਹੜਾ ਇਹਨਾਂ ਨੂੰ ਗ੍ਰਾਂਟ ਮਿਲਦੀ ਹੈ, ਇਹਨਾਂ ਨੇ ਗ੍ਰਾਂਟ ਤੇ ਵੀ ਦਵਾਨੀ ਨਹੀਂ ਖਰਚੀ। ਤੇ ਹੁਣ ਪੰਜਾਬ 'ਚ ਹੜ੍ਹਾਂ 'ਚ ਡੁੱਬ ਗਿਆ, ਲੋਕਾਂ ਨੇ ਆ ਕੇ ਮਦਦ ਕੀਤੀ ਤੇ ਉਹ ਉਦਯੋਗਪਤੀ, ਇਹ ਅਰਬਪਤੀ, ਇਹਨਾਂ ਦੇ ਵਿੱਚੋਂ ਨੇ ਕਿਸੇ ਨੇ ਦਵਾਨੀ ਲਾਈ, ਕਿਤੇ ਜਾ ਕੇ ਬਾਂਹ ਫੜੀ? ਇਹ ਨਾ ਕੇਜਰੀਵਾਲ ਨੇ ਫੜੀ, ਨਾ ਭਗਵੰਤ ਮਾਨ ਨੇ ਫੜੀ, ਤੇ ਨਾ ਹੀ ਇਹਨਾਂ ਦੇ ਅਰਬਪਤੀਆਂ ਨੂੰ ਜਿਨ੍ਹਾਂ ਨੂੰ 100-100 ਕਰੋੜ ਦੀ ਟਿਕਟਾਂ ਵੇਚ-ਵੇਚ ਕੇ ਰਾਜ ਸਭਾ 'ਚ ਭੇਜ ਰਹੇ ਨੇ। ਇਹ ਪੰਜਾਬ ਦਾ ਹਾਲ।
ਸਰਕਾਰੀ ਪ੍ਰਾਪਰਟੀਆਂ ਵੀ ਕਹਿੰਦੇ ਵੇਚੀਆਂ ਜਾ ਰਹੀਆਂ ਨੇ। ਪਹਿਲਾਂ ਕਹਿੰਦੇ ਸੀ ਰੇਤੇ 'ਚੋਂ ਪੈਸਾ ਇਕੱਠਾ ਕਰਾਂਗੇ, ਸ਼ਰਾਬ 'ਚੋਂ ਪੈਸਾ ਇਕੱਠਾ ਕਰਨਾ, ਸਾਨੂੰ ਪਤਾ ਵੀ ਪੈਸਾ ਕਿੱਥੋਂ ਇਕੱਠਾ ਕਰਨਾ। ਹੁਣ ਸਰਕਾਰੀ ਪ੍ਰਾਪਰਟੀਆਂ ਵੇਚਣ ਤੱਕ ਦੀ ਨੌਬਤ ਆਈ ਹੋਈ ਹੈਗੀ।
ਨਹੀਂ, ਉਹ ਤਾਂ ਵੋਟਾਂ ਤੋਂ ਪਹਿਲੇ ਤਾਂ ਕਹਿੰਦੇ ਸੀ ਕਿ ਅਸੀਂ ਕਰਪਸ਼ਨ ਖਤਮ ਕਰਕੇ, ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਉਹਦੇ ਨਾਲ ਪੈਸੇ ਬਹੁਤ ਅਸੀਂ ਜਿਹੜੀ ਭ੍ਰਿਸ਼ਟਾਚਾਰ ਹੁੰਦੀ ਹੈ ਹਜ਼ਾਰਾਂ ਕਰੋੜ ਉਹਦੇ 'ਚ ਬਚ ਜੂਗਾ। ਜਿਹੜਾ ਰੇਤਾ ਦੀ ਨਜਾਇਜ਼ ਮਾਈਨਿੰਗ ਹੁੰਦੀ ਹੈ, 40,000 ਕਰੋੜ ਕਹਿੰਦੇ ਸੀ ਮੈਂ ਉੱਥੋਂ ਵੇਚ ਦਾਂਗਾ। ਹੁਣ ਨਜਾਇਜ਼ ਮਾਈਨਿੰਗ ਕਰਕੇ ਤੁਸੀਂ ਦੇਖੋ ਕਿੰਨੇ ਬੰਨ ਟੁੱਟੇ ਤੇ ਕਿੰਨੇ ਲੋਕੀ ਡੁੱਬੇ ਇਹਨਾਂ ਦੀ ਨਜਾਇਜ਼ ਮਾਈਨਿੰਗ ਕਰਕੇ। ਤੇ ਜਿਹੜੇ ਪੈਸੇ ਇਹਨਾਂ ਨੇ ਬਚਾਣੇ ਸੀ ਉਹ ਛੱਡੋ, ਉਹ ਬਚਾ ਕੇ ਜਿਹੜਾ 2 ਲੱਖ ਕਰੋੜ ਦਾ ਵੀ ਕਰਜ਼ਾ ਚਾੜਤਾ, ਤੇ ਫਿਰ ਇਹਨਾਂ ਨੇ ਪੰਜਾਬ ਦਾ ਸਵਾਰਿਆ ਕੀ ਹੈਗਾ? ਬਲਕਿ ਕਰਜ਼ਾ ਲੈ ਲੈ ਕੇ ਕਦੇ ਲੈਂਡ ਪੂਲਿੰਗ ਪੰਜਾਬ ਦੀ ਜ਼ਮੀਨ ਨੂੰ ਵੇਚਣ ਵਾਸਤੇ, ਜਦ ਉਹਦੇ ਖਿਲਾਫ ਅਕਾਲੀ ਦਲ ਨੇ ਧਰਨਾ ਦੇ ਕੇ ਉਹ ਵਾਪਸ ਕਰਾਇਆ, ਤੇ ਫਿਰ ਕਹਿੰਦੇ ਕਿ ਸਰਕਾਰੀ ਜ਼ਮੀਨਾਂ ਜਿਹੜੀ ਸ਼ਹਿਰਾਂ ਵਿੱਚ ਹੈਗੀਆਂ ਅਸੀਂ ਉਹਨਾਂ ਨੂੰ ਨਿਲਾਮ ਕਰਾਂਗੇ। ਕਦੇ ਕਹਿੰਦੇ ਪੰਚਾਇਤੀ ਜ਼ਮੀਨਾਂ ਅਸੀਂ ਉਹਨੂੰ ਨਿਲਾਮ ਕਰਕੇ ਹੁਣ ਕਰ ਹੀ ਰਹੇ ਨੇ। ਮੋਹਾਲੀ 'ਚ ਪਟਿਆਲੇ 'ਚ, ਲੁਧਿਆਣੇ 'ਚ ਸਰਕਾਰੀ ਜ਼ਮੀਨਾਂ ਨੂੰ ਪ੍ਰਾਈਵੇਟ ਬੰਦਿਆਂ ਨੂੰ ਵੇਚ ਕੇ ਮੋਟੇ ਪੈਸੇ ਕਮਾ ਰਹੇ ਨੇ ਤੇ ਸਰਕਾਰ ਦੀ ਜਿਹੜੀ ਪੰਜਾਬੀਆਂ ਦੀ ਜਿਹੜੀ ਜਾਇਦਾਦ ਹੈ, ਉਹਨੂੰ ਵੀ ਵੇਚ-ਵੇਚ ਕੇ ਹੁਣ ਕੱਲੇ ਪੈਸੇ ਕਮਾਉਣ ਦਾ ਧੰਦਾ ਇੱਥੇ ਚੱਲ ਰਿਹਾ ਹੈ। ਕੇਜਰੀਵਾਲ ਦੀ ਤਾਂ ਭੁੱਖ ਇਹੋ ਜਿਹੀ ਹੈ ਕਿ ਕੋਈ ਪੈਸਾ ਪੰਜਾਬ 'ਚ ਬਚ ਨਾ ਜਾਏ ਗਲਤੀ ਦੇ ਨਾਲ। ਪਿੰਡਾਂ ਤੋਂ ਵੀ ਲੈ ਲਾ, ਪੰਚਾਇਤਾਂ ਦੇ ਖਾਤਿਆਂ ਤੋਂ ਵੀ ਲੈ ਲਾ, ਸ਼ਹਿਰਾਂ ਨੂੰ ਵੀ ਵੇਚਦਾ, ਜਿੱਥੋਂ ਕਰਜ਼ਾ ਮਿਲਦਾ ਹੈ 2 ਲੱਖ ਦਾ ਚੜਾਤਾ, ਜਿਹੜਾ 70 ਸਾਲ 'ਚ 2 ਲੱਖ ਚੜਿਆ ਸੀ, ਇਹਨੇ 4 ਸਾਲ ਨੂੰ 2 ਲੱਖ ਨੂੰ 4 ਲੱਖ ਕਰਤਾ ਹੈ। ਤੇ ਅਗਲੇ ਸਾਲ ਭਰ 'ਚ ਹੋਰ ਕੀ ਹੋਊਗਾ, ਉਹ ਦੇਖਣ ਨੂੰ ਮਿਲੂਗਾ। ਲੇਕਿਨ ਅਕਾਲੀ ਦਲ ਇਹਨਾਂ ਦੀ ਨੀਤੀਆਂ ਦੇ ਖਿਲਾਫ ਜਿੱਥੇ ਜ਼ਮੀਨ ਵੇਚਣ ਜਾਣਗੇ, ਭਾਵੇਂ ਉਹ ਮੋਹਾਲੀ ਹੋਏ, ਭਾਵੇਂ ਉਹ ਲੁਧਿਆਣਾ ਹੋਏ, ਭਾਵੇਂ ਉਹ ਪਟਿਆਲਾ ਹੋਏ, ਅਕਾਲੀ ਦਲ ਜਾ ਕੇ ਉੱਥੇ ਧਰਨੇ ਲਾਊਗਾ, ਜਿਵੇਂ ਲੈਂਡ ਪੂਲਿੰਗ ਵਾਪਸ ਕਰੇ। ਇਹ ਜ਼ਮੀਨ ਦੇ, ਇਹ ਪੰਜਾਬ ਦੇ ਲੋਕਾਂ ਦੀ ਅਮਾਨਤ ਹੈ, ਅਸੀਂ ਵਿਕਣ ਨਹੀਂ ਦੇਵਾਂਗੇ।
ਬੜਾ ਇੰਪੋਰਟੈਂਟ ਵਿਸ਼ਾ ਜਿਹੜਾ ਪਿਛਲੇ 2-3 ਦਿਨਾਂ ਤੋਂ ਦੁਬਾਰਾ ਫੇਰ ਅਖਬਾਰਾਂ ਦੀਆਂ ਸੁਰਖੀਆਂ ਬਣ ਰਿਹਾ ਹੈ। ਪੰਜਾਬ ਨੇ ਹੜ੍ਹਾਂ ਦੀ ਬੜੀ ਵੱਡੀ ਮਾਰ ਝੱਲੀ। ਜੇ ਮੈਂ ਕਹਾਂ ਤਾਂ ਹਰ ਪੰਜਾਬੀ ਇਫੈਕਟ ਹੋਇਆ। ਖੇਤ, ਘਰ, ਡੰਗਰ, ਪਸ਼ੂ, ਜਾਨ ਮਾਲ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ। ਦੁੱਖ ਦੀ ਗੱਲ ਇਹ ਹੈ ਕਿ ਦੋਨੋਂ ਸਰਕਾਰਾਂ, ਚਾਹੇ ਉਹ ਸੂਬੇ ਦੀ ਸਰਕਾਰ ਹੈ ਤੇ ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਸਿਵਾਏ ਸਿਆਸਤ ਤੋਂ, ਡਰਾਮਿਆਂ ਤੋਂ ਇਸ ਇਸ਼ੂ ਦੇ ਉੱਤੇ ਦੋਨਾਂ ਨੇ ਕੁਝ ਨਹੀਂ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸਾਡੇ ਸੂਬੇ ਦੀ ਹੈ, ਬਹੁਤ ਡਰਾਮੇ ਕੀਤੇ। ਮੁੱਖ ਮੰਤਰੀ ਨੇ ਜਾ ਕੇ ਉੱਥੇ ਫੇਕ ਫਲੱਡ ਵਿਕਟਮਸ ਬਣਾ ਕੇ ਗਲ ਲੱਗ ਕੇ ਰੋਣ ਦੇ ਡਰਾਮੇ ਵੀ ਕੀਤੇ, ਭੁੰਜੇ ਬਹਿ ਕੇ ਰੋਟੀ ਖਾਣ ਦੇ ਡਰਾਮੇ ਵੀ ਕੀਤੇ। ਇਹਨਾਂ ਦੇ ਮੰਤਰੀਆਂ ਨੇ ਹੜ੍ਹਾਂ ਦੇ ਵਿੱਚ ਪਜਾਮੇ ਲਵੇੜ ਕੇ ਫੋਟੋਆਂ ਸੋਸ਼ਲ ਮੀਡੀਆ ਤੇ ਪਾਉਣ ਦੇ ਵੀ ਡਰਾਮੇ ਕੀਤੇ। ਪਹਿਲੀ ਗੱਲ ਤਾਂ ਜਿਹੜਾ ਫਲੱਡ ਆਇਆ, ਇਹਨਾਂ ਦੀ ਨਲਾਇਕੀ ਨਾਲ ਆਇਆ। ਅੱਜ ਸਾਰਾ ਪੰਜਾਬ ਜਾਣਦਾ ਹੈ ਕਿਵੇਂ ਇਹ ਫਲੱਡ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਉਸ ਤੋਂ ਬਾਅਦ ਇਹਨਾਂ ਡਰਾਮਿਆਂ ਤੋਂ ਇਲਾਵਾ ਕੀਤਾ ਕੁਛ ਨਹੀਂ। ਜਿਹੜੀ ਸਰਕਾਰ ਕਹਿੰਦੀ ਸੀ, ਜਿਹੜੀ ਪਾਰਟੀ ਕਹਿੰਦੀ ਸੀ ਕਿ ਗਰਦੌਰੀਆਂ ਬਾਅਦ ਚ ਹੋਣਗੀਆਂ, ਮੁਆਵਜ਼ੇ ਪਹਿਲਾਂ ਦਿੱਤੇ ਜਾਣਗੇ, 20-20 ਹਜ਼ਾਰ ਰੁਪਈਆ ਪ੍ਰਤੀ ਏਕੜ ਅਸੀਂ ਦਿਆ ਕਰਾਂਗੇ ਪਹਿਲਾਂ, ਅੱਜ ਤਕਰੀਬਨ ਡੇਢ ਮਹੀਨਾ ਹੋਣ ਤੋਂ ਬਾਅਦ ਇੱਕ ਵੀ ਰੁਪਈਆ ਕਿਸੇ ਵੀ ਫਲੱਡ ਵਿਕਟਮ ਦੇ ਪਰਿਵਾਰ ਦੇ ਵਿੱਚ ਨਹੀਂ ਗਿਆ। ਇੱਕ ਦਾਣੇ ਦੀ ਮਦਦ ਸਰਕਾਰ ਵੱਲੋਂ ਹਜੇ ਤੱਕ ਨਹੀਂ ਹੋਈ। ਤੇ ਡਰਾਮੇ ਬੜੇ ਵੱਡੇ ਵੱਡੇ ਕੀਤੇ। ਐਕਸਪੋਜ਼ ਇਹਨਾਂ ਦੀ ਸੀਰੀਅਸਨੈਸ ਕਿੱਥੋਂ ਹੋਈ? ਜਦੋਂ ਕੁਝ ਦਿਨ ਪਹਿਲਾਂ ਜਾ ਕੇ ਹੋਮ ਮਿਨਿਸਟਰ ਨੂੰ ਪੰਜਾਬ ਦਾ ਮੁੱਖ ਮੰਤਰੀ ਮਿਲਦਾ ਹੈ, ਅਮਿਤ ਸ਼ਾਹ ਨੂੰ, ਤੇ ਅਖਬਾਰ ਦੇ ਵਿੱਚ ਖਬਰ ਲੱਗਦੀ ਹੈ, "After Shah says Punjab never submitted report on flood damage, state government readies a memorandum." Amit Shah Bhagwant Mann ਨੂੰ ਕਹਿੰਦਾ ਹੈ ਕਿ ਤੁਸੀਂ ਸਾਡੇ ਕੋਲੇ ਆ ਗਏ ਹੋ ਡਰਾਮਾ ਕਰਨ, ਪਰ ਰਿਪੋਰਟ ਸਬਮਿਟ ਕੀਤੀ ਹੈ ਕਿ ਕਿੰਨਾ ਡੈਮੇਜ ਹੋਇਆ ਤੁਹਾਡਾ, ਕੀ ਕੀ ਡੈਮੇਜ ਹੋਇਆ, ਉਹਦੇ ਵਾਸਤੇ ਕਿੰਨਾ ਤੁਹਾਨੂੰ ਰਿਲੀਫ ਚਾਹੀਦੀ ਹੈ, ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਮੈਮੋਰੈਂਡਮ ਨਹੀਂ ਗਿਆ। ਡੇਢ ਮਹੀਨਾ ਹੋ ਗਿਆ। ਅੱਜ ਵੀ ਤਾਜ਼ੀ ਖਬਰ ਹੈ ਅਖਬਾਰ ਦੀ ਕਿ ਮੀਟਿੰਗ ਹੋ ਰਹੀ ਹੈ, ਹਜੇ ਤੱਕ ਇਹਨਾਂ ਤੋਂ ਮੈਮੋਰੈਂਡਮ ਜਾਂ ਰਿਪੋਰਟ ਫਲੱਡ ਰਿਲੀਫ ਦੀ ਜਿਹੜੀ ਸੈਂਟਰ ਨੂੰ ਭੇਜਣੀ ਹੈ, ਤਕਰੀਬਨ ਡੇਢ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਇਹਨਾਂ ਦਾ ਉਹ ਰਿਪੋਰਟ ਨਹੀਂ ਗਈ। ਇੱਥੋਂ ਸਰਕਾਰ ਦੀ ਸੀਰੀਅਸਨੈਸ, ਸਰਕਾਰ ਦੀ ਸੰਜੀਦਗੀ, ਸਰਕਾਰ ਕਿੰਨਾ ਕੁ ਲੋਕਾਂ ਦੇ ਦੁੱਖ ਦਰਦ ਨੂੰ ਸਮਝ ਰਹੀ ਹੈ, ਇਹ ਸਾਰਾ ਕੁਝ ਪਤਾ ਚੱਲਦਾ ਹੈ। ਦੂਜੇ ਪਾਸੇ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਸਵਾਲ ਜ਼ਰੂਰ ਕਰਨਾ ਚਾਹੂੰਗਾ। ਅਮਿਤ ਸ਼ਾਹ ਜੀ ਨੇ ਭਗਵੰਤ ਮਾਨ ਨੂੰ ਸਵਾਲ ਤਾਂ ਕਰ ਲਿਆ, ਬਿਲਕੁਲ ਠੀਕ ਕੀਤਾ, ਜ਼ਿੰਮੇਵਾਰੀ ਹੈ ਮੁੱਖ ਮੰਤਰੀ ਦੀ, ਸੂਬੇ ਦੀ ਸਰਕਾਰ ਦੀ ਆਪਦੇ ਲੋਕਾਂ ਪ੍ਰਤੀ। ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਹੈ ਕਿ ਅਫਗਾਨਿਸਤਾਨ ਦੇ ਵੱਲੋਂ ਕਿਹੜਾ ਤੁਹਾਨੂੰ ਰਿਪੋਰਟ ਆ ਗਈ ਸੀ ਜਿਹੜਾ ਤੁਸੀਂ ਉੱਥੇ 24 ਘੰਟਿਆਂ ਦੇ ਵਿੱਚ ਫਲੱਡ ਰਿਲੀਫ ਵੀ, ਅਰਥਕੁਏਕ ਰਿਲੀਫ ਭੇਜਤੀ? ਨੇਪਾਲ ਦੇ ਵਿੱਚ ਫਲੱਡ ਆਏ, 24 ਘੰਟਿਆਂ 'ਚ ਉੱਥੇ ਰਿਲੀਫ ਚਲੀ ਜਾਂਦੀ ਹੈ, ਨੇਪਾਲ ਸਰਕਾਰ ਨੇ ਕਿਹੜੀ ਰਿਪੋਰਟ ਸਬਮਿਟ ਕੀਤੀ ਸੀ ਸੈਂਟਰ ਦੀ ਸਰਕਾਰ ਨੂੰ? ਬਿਹਾਰ ਦੇ ਵਿੱਚ ਫਲੱਡ ਆਏ, ਗੁਜਰਾਤ ਦੇ ਵਿੱਚ ਅਰਥਕੁਏਕ ਆਇਆ, ਉੱਤਰਾਖੰਡ ਦੇ ਵਿੱਚ ਫਲੱਡ ਆਏ, ਅਸਾਮ ਦੇ ਵਿੱਚ ਫਲੱਡ ਆਏ, 24-24 ਘੰਟਿਆਂ ਦੇ ਵਿੱਚ ਉੱਥੇ ਰਿਲੀਫ ਪਹੁੰਚਦੀ ਰਹੀ ਹੈ। ਮੈਂ ਕੇਂਦਰ ਦੀ ਸਰਕਾਰ ਨੂੰ ਪੁੱਛਣਾ ਚਾਹਣਾ ਕਿ ਕਿਹੜਾ 24 ਘੰਟਿਆਂ 'ਚ ਰਿਪੋਰਟਾਂ ਇਹਨਾਂ ਸਰਕਾਰਾਂ ਵੱਲੋਂ ਤੁਹਾਨੂੰ ਦੇ ਦਿੱਤੀਆਂ ਗਈਆਂ ਸੀ ਜਿਹੜੀ ਤੁਸੀਂ ਉੱਥੇ ਰਾਹਤ ਸਮੱਗਰੀ, ਫਲੱਡ ਰਿਲੀਫ ਭੇਜਤੀ, ਤੇ ਪੰਜਾਬ 'ਚ ਹਜੇ ਤੱਕ ਨਾ ਸੂਬੇ ਦੀ ਸਰਕਾਰ ਨੇ ਕੁਝ ਦਿੱਤਾ ਤੇ ਨਾ ਕੇਂਦਰ ਦੀ ਸਰਕਾਰ ਨੇ ਕੁਝ ਦਿੱਤਾ। ਪੰਜਾਬ ਅੱਜ ਦੋਹਰੀ ਮਾਰ ਝੱਲ ਰਿਹਾ ਹੈ। ਇੱਕ ਸਰਕਾਰ ਦੀ ਨਲਾਇਕੀ ਦੀ ਮਾਰ ਅਸੀਂ ਝੱਲ ਰਹੇ ਹਾਂ ਜਿਹੜੀ ਅਸੀਂ ਚੁਣੀ ਹੈ, ਦੂਜੀ ਸਰਕਾਰ ਦੀ ਸਿਆਸਤ ਦੀ ਮਾਰ ਅਸੀਂ ਝੱਲ ਰਹੇ ਹਾਂ, ਜਿਹੜੀ ਆਪ ਪੰਜਾਬ ਦੇ ਇਸ ਪੀੜਾ ਨੂੰ ਆਪਦੀ ਸਿਆਸਤ ਦੀ ਭੇਂਟ ਚੜਾਉਣ ਨੂੰ ਤਿਆਰ ਹੈ, ਪਰ ਦੇਣ ਨੂੰ ਕੁਝ ਪੰਜਾਬ ਨੂੰ ਤਿਆਰ ਨਹੀਂ। ਇਹ ਚੀਜ਼ਾਂ ਮੈਂ ਲੋਕਾਂ ਦੇ ਸਾਹਮਣੇ ਲਿਆਉਣੀਆਂ ਚਾਹੁੰਦਾ ਸੀ। ਦੋਨੋਂ ਸਰਕਾਰਾਂ ਅੱਜ ਪੰਜਾਬੀਆਂ ਦੀ ਅਦਾਲਤ 'ਚ ਕਟਹਿਰੇ 'ਚ ਖੜੀਆਂ। ਇੱਕ ਸਰਕਾਰ ਆਪਦੀ ਨਲਾਇਕੀ ਕਾਰਨ ਖੜੀ ਹੈ, ਇੱਕ ਆਪਦੀ ਸਿਆਸਤ ਕਾਰਨ ਖੜੀ ਹੈ, ਪਰ ਦੋਨੋਂ ਇਸ ਔਖੇ ਵੇਲੇ ਪੰਜਾਬੀਆਂ ਦੇ ਕੰਮ ਨਹੀਂ ਆਈਆਂ। ਇਹ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਨੂੰ ਯਾਦ ਰੱਖੇ।